ਤਰ ਅੱਜ ਜਿਹੜਾ ਐਕਸੀਡੈਂਟ ਹੋਇਆ ਇਹ ਕਿੱਥੇ ਹੋਇਆ ਤੇ ਕਿਵੇਂ ਹੋਇਆ ਇਹ ਸਾਨੂੰ ਕਰੀਬ 8:30 ਹੋਏ ਤੇ ਕਰੀਬ ਜਿਹੜੀ ਸਾਨੂੰ ਕੰਟਰੋਲ ਰੂਮ ਤੋਂ ਖਬਰ ਮਿਲੀ ਸੀ ਕਿ ਇਹ ਉਦਲਾ ਬਾਈਪਾਸ ਤੇ ਇੱਕ ਐਕਸੀਡੈਂਟ ਹੋਇਆ ਤੇ ਇੱਥੇ ਆ ਕੇ ਮੌਕੇ ਤੇ ਆ ਕੇ ਦੇਖਿਆ ਉਸੇ ਟਾਈਮ ਤੇ ਇੱਕ ਟਰੱਕ ਜਿਹੜਾ ਉਹ ਝੋਨੇ ਵਾਲੀ ਟਰਾਲੀ ਨਾਲ ਵੱਜ ਕੇ ਪਲਟ ਗਿਆ ਸੀ ਤੇ ਮੌਕੇ ਤੇ ਕੋਈ ਜਾਨੀ ਨੁਕਸਾਨ ਤੇ ਇਹਨਾਂ ਦਾ ਨਹੀਂ ਖਾਸ ਹੋਇਆ ਮਾਮੂਲੀ ਜੀ ਸੱਟਾਂ ਲੱਗੀਆਂ ਸੀ ਤੇ ਉਹ ਇਹਨਾਂ ਨੂੰ ਸਿਵਲ ਹਸਪੀਟਲੋਂ ਇਹਨਾਂ ਨੂੰ ਟ੍ਰੀਟਮੈਂਟ ਇੰਦਾ ਕਰਾ ਦਿੱਤਾ ਤੇ ਹੁਣ ਦੋਨੇ ਧਿਰਾਂ ਨੂੰ ਬੁਲਾਇਆ ਆ ਥਾਣੇ ਦੇ ਹਮ ਆਈਓ ਬੁਲਾ ਕੇ ਹਵਾਲੇ ਕੀਤਾ ਆ ਦੋਨੇ ਧਿਰ ਤੇ ਆ ਚੁੱਕੀਆਂ ਆ ਤੇ ਉਹਨਾਂ ਦਾ ਜਿੱਦਾਂ ਵੀ ਹੁਣ ਅੱਗੇ ਹੁੰਦਾ ਹੈ ਕਾਰਵਾਈ ਹੁੰਦਾ ਤੇ ਕਰ ਕਰਕੇ ਤੇ ਰੋਡ ਜਿਹੜਾ ਆ ਇਹ ਆਪਾਂ ਹਾਈਡਰਾ ਬੁਲਾ ਲਿਆ ਸਾਈਡਵੇ ਵਾਲੇ ਨੈਸ਼ਨਲ ਹਾਈਵੇ ਨੂੰ ਤੇ ਬੁਲਾ ਆ ਕੇ ਤੇ ਰੋਡ ਜਿਹੜਾ ਇਹ ਜਲਦੀ ਹੀ ਚਲਾਇਆ ਜਾਏਗਾ ਇੱਥੋਂ ਜਿਹੜਾ ਇਹ ਸਮਾਨ ਆ ਇੱਥੇ ਜਿਹੜਾ ਇੰਨਾ ਡਿੱਗਿਆ ਆ ਇਹਨੂੰ ਹਟਾ ਕੇ ਹਾਈਡਰੇ ਨਾਲ ਟਰਾਲਾ ਜਿਹੜਾ ਇਹਦਾ ਸਹੀ ਕਰਵਾ ਕੇ ਉੱਠਾ ਸਾਈਡ ਤੇ ਕਰਵਾ ਦਿੱਤਾ ਜਾਏਗਾ ਤੇ ਰੋਡ ਜਿਹੜਾ ਥੋੜੇ ਦੇਰ ਤੱਕ ਇਹ ਚਾਲੂ ਕਰਵਾ ਦਿੱਤਾ ਜਾਏਗਾ ਸਰ ਕਿੰਨੇ ਕਬਜ ਨਾਲ ਲਗਭਗ ਹੋਇਆ ਇਹ ਇਹ ਕਰੀਬ ਸਵੇਰੇ 6:00 ਹੋਵੇ ਦੇ ਲਗ ਕਰੀਬ ਕਹਿ ਰਹੇ ਵੀ 6:00 ਵਜੇ ਲਗ-ਚਾਗੇ ਹੋਇਆ ਹੈ ਸਰ ਇੱਕੋ ਜਿੱਤਰਾ ਕੀ ਵਨ ਵੇ ਰੋਡ ਹੈ ਤੇ ਇੱਕੋ ਰੂਟ ਤੇ ਚੱਲਦੇ ਪਏ ਸੀ ਦੋਵੇਂ ਹਾਂ ਸੇਮ ਹੀ ਇਹ ਆ ਰਹੇ ਪਠਾਨਕੋਟ ਵਾਲੀ ਸਾਈਡ ਤੋਂ ਆ ਰਹੇ ਤੇ ਅੱਗੇ ਅੰਮਰਸਲਵਾਰ ਨੂੰ ਜਾ ਰਹੇ ਮਟਾਲੇਸ਼ਾ ਹੀ ਜਾ ਰਹੇ ਅਸਾ ਦੋਨੇ ਇੱਕੋ ਸਾਈਡ ਨੂੰ ਜਾ ਰਹੇ ਇੱਕੋ ਸਾਈਡ ਤੋਂ ਆ ਰਹੇ ਤੇ ਇਹ ਕਿਸ ਤਰ੍ਹਾਂ ਮਤਲਬ ਇੱਕ ਦੂਜੇ ਨਾਲ ਇਹ ਜਿਹੜਾ ਜਿਹੜੀ ਝੋਨੇ ਵਾਲੀ ਟਰਾਲੀ ਹੈ ਅੱਗੇ ਜਾ ਰਹੀ ਸੀ ਉਹਨਾਂ ਦੇ ਕਹਿਣ ਮੁਤਾਬਿਕ ਵੀ ਜਿਹੜਾ ਪਿ ਜਿਹਦੇ ਕਰਕੇ ਦੋਨੇ ਜਿਹੜੇ ਰੋਡ ਦੇ ਵਿੱਚ ਕਾਰ ਪਲਟ ਗਏ ਨੇ ਠੀਕ ਹੈ ਤੇ ਸਰ ਹੁਣ ਬੰਦੀ ਕਾਰਵਾਈ ਮੌਕੇ ਤੇ ਬੰਦੀ ਕਾਰਵਾਈ ਹੈ ਥਾਣਾ ਤਿੱਬੜ ਤੋਂ ਆਈਓ ਆਏ ਨੇ ਉਹਨਾਂ ਦੇ ਹਵਾਲੇ ਕੀਤਾ ਹੈ ਤੇ ਉਹ ਅੱਗੇ ਕਾਰਵਾਈ ਕਰ ਰਹੇ ਆ ਜਿੱਦਾਂ ਵੀ ਹਿੰਦਾ ਹੁੰਦਾ ਹੈ ਅੱਗੇ ਕਾਰਵਾਈ ਕਰਕੇ ਅਮਲ ਚ ਲਿਆਂਦੀ ਜਾਏਗੀ ਜਾਨੀ ਨੁਕਸਾਨ ਕੋਈ ਜਾਨੀ ਨੁਕਸਾਨ ਕਿਸੇ ਦਾ ਕੋਈ ਨਹੀਂ ਹੋਇਆ ਤੇ ਸੱਟਾਂ ਜਿਆਦਾ ਕਿਤੇ ਲੱਗੀਆਂ ਨੇ ਸੱਟਾਂ ਦੋਨੋਂ ਧਿਰਾਂ ਦੇ ਨੋਰਮਲ ਹੀ ਕੋਈ ਜਿਆਦਾ ਸੱਟਾਂ ਨਹੀਂ ਲੱਗੀਆਂ ਜਿਆਦਾ ਸੱਟਾਂ ਨਹੀਂ ਨੋਰਮਲ ਬਸ ਬਚਾਈ ਰਿਹਾ ਬਚਾਈ ਰਿਹਾ ਬਸ ਇਹ ਰੋਡ ਬਲੌਕ ਹੈ ਜਲਦੀ ਖੋਲ ਦਿੱਤਾ ਜਾਏਗਾ ਠੀਕ ਹੈ ਸਰ